ਸਤਿ ਸ਼੍ਰੀ ਅਕਾਲ ਜੀ। 10 ਮਿੰਟਾਂ ਦੇ ਵਿੱਚ ਕਰਦੇ ਹਾਂ ਟਿੰਡੇ ਦੀ ਸਬਜ਼ੀ ਤਿਆਰ, ਤੇ ਚਲੋ ਫਿਰ ਬਣਾਈਏ। ਤੇਲ ਆਪਾਂ ਰੱਖਤਾ ਗਰਮ ਹੋਣ ਦੇ ਲਈ। ਹੁਣ ਪਾਓ ਜੀਰਾ। ਜੀਰਾ ਬਰਾਊਨ ਹੋ ਚੁੱਕਿਆ, ਹੁਣ ਪਾਓ ਪਿਆਜ਼। ਹਾਂਜੀ, ਪਿਆਜ਼ ਆਪਾਂ ਪਾਤਾ। ਇਹਨੂੰ ਹਲਕਾ ਬਰਾਊਨ ਹੋਣ ਦੇਵੋ, ਇੰਨੇ ਕੁ ਤੇਲ ਦੇ ਵਿੱਚ ਆਪਣੀ ਸਬਜ਼ੀ ਤਿਆਰ ਹੋ ਜਾਏਗੀ ਜੀ। ਹੁਣ ਪਾਓ ਇਹਦੇ ਵਿੱਚ ਟਮਾਟਰ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਹਾਫ ਚਮਚ ਨਮਕ ਪਾਵਾਂਗੇ ਤਾਂ ਜੋ ਟਮਾਟਰ ਚੰਗੀ ਤਰ੍ਹਾਂ ਗਲ ਜਾਵੇ। ਹਾਂਜੀ, ਮਸਾਲਾ ਆਪਣਾ ਭੁੰਨ ਚੁੱਕਿਆ, ਦੇਖੋ। ਆਪਾਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕੀਤਾ ਸਿਵਾਏ ਨਮਕ ਤੋਂ। ਹੁਣ ਇਹਨੂੰ 2 ਮਿੰਟ ਰੱਖ ਦਿੰਨੇ ਆ ਸਿਮ ਤੇ ਕਰਕੇ। ਉਹ ਟਾਈਮ ਜੀ 2-3 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੇ ਬਾਕੀ ਮਸਾਲੇ ਨੇ ਨਮਕ ਤੋਂ ਇਲਾਵਾ, ਉਹ ਪਾਉਂਦੇ ਆ। ਮਿਰਚ, ਹਲਦੀ ਤੇ ਹਲਕਾ ਜਿਹਾ ਗਰਮ ਮਸਾਲਾ। ਹਾਂਜੀ, ਮਸਾਲੇ ਮਿਕਸ ਕਰਨ ਤੋਂ ਬਾਅਦ 5 ਮਿੰਟ ਲਈ ਸਬਜ਼ੀ ਨੂੰ ਢੱਕ ਕੇ ਰੱਖ ਦਿਓ ਤੇ 5 ਮਿੰਟਾਂ ਦੇ ਵਿੱਚ ਤੁਹਾਡੀ ਸਬਜ਼ੀ ਤਿਆਰ ਹੈ। ਚਲੋ ਦੇਖੀਏ ਆਪਣੀ ਸਬਜ਼ੀ ਤਿਆਰ ਹੋਈ। ਹਾਂਜੀ, ਆਪਣੀ ਜਿਹੜੀ ਸਬਜ਼ੀ ਹੈ ਬਿਲਕੁਲ ਤਿਆਰ ਹੋ ਚੁੱਕੀ ਆ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। 10 ਮਿੰਟਾਂ ਦੇ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ ਬਹੁਤ ਹੀ ਘੱਟ ਸਮਾਨ ਦੇ ਨਾਲ। ਉਮੀਦ ਕਰਦੀ ਹਾਂ ਕਿ ਇਹ ਸਬਜ਼ੀ ਤੁਹਾਨੂੰ ਪਸੰਦ ਆਈ ਹੋਵੇਗੀ। ਓਕੇ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।